ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਔਸਮ ਆਰਟ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਫਿਰ ਹਾਜ਼ਰ ਹਾਂ ਤੁਹਾਡੇ ਲਈ ਇੱਕ ਹੋਰ ਡਿਜ਼ਾਈਨ ਲੈ ਕੇ। ਤੇ ਅੱਜ ਜਿਹੜਾ ਡਿਜ਼ਾਈਨ ਆ, ਇਹ ਚਾਰ ਸਲਾਈਆਂ ਦਾ ਡਿਜ਼ਾਈਨ ਆ ਤੇ ਦੋ ਦੋ ਦੇ ਹਿਸਾਬ ਨਾਲ ਇਹਦੇ ਵਿੱਚ ਕੁੰਡੇ ਪੈਣੇ ਨੇ। ਦੋ ਦੋ ਦੇ ਹਿਸਾਬ ਨਾਲ ਕੁੰਡੇ ਪਾ ਕੇ ਤੇ ਆਪਾਂ ਆਪਣਾ ਡਿਜ਼ਾਈਨ ਜਿਹੜਾ ਉਹ ਸ਼ੁਰੂ ਕਰ ਸਕਦੇ ਹਾਂ। ਬਹੁਤ ਹੀ ਪਿਆਰਾ ਡਿਜ਼ਾਈਨ ਹੈ ਤੇ ਆਪਾਂ ਇਸ ਨੂੰ White ਕੋਟੀ ਤੇ ਬਣਾਵਾਂਗੇ। ਤੁਸੀਂ ਇਸ ਨੂੰ White ਤੇ, ਕਰੀਮ ਤੇ, ਕਿਤੇ ਵੀ ਬਣਾ ਸਕਦੇ ਜੇ। ਬਹੁਤ ਹੀ ਸੋਹਣਾ ਤੇ ਬਹੁਤ ਸੌਖਾ ਜਿਹਾ ਡਿਜ਼ਾਈਨ ਆ। ਚਾਰ ਸਲਾਈਆਂ ਦਾ ਟੋਟਲ ਡਿਜ਼ਾਈਨ ਹੈ ਤੇ ਦੋ ਦੋ ਦੇ ਹਿਸਾਬ ਨਾਲ ਇਹਦੇ ਵਿੱਚ ਕੁੰਡੇ ਪੈਣੇ ਨੇ। ਸਿੱਧੀ ਸਾਈਡ ਤੋਂ ਸ਼ੁਰੂ ਹੋਣਾ ਹੈ। ਤੁਸੀਂ ਕੋਈ ਵੀ ਬਾਰਡਰ ਬਣਾਉਣ ਤੋਂ ਬਾਅਦ ਡਿਜ਼ਾਈਨ ਜਿਹੜਾ ਆਪਣਾ ਸਿੱਧੀ ਸਾਈਡ ਤੋਂ ਸ਼ੁਰੂ ਕਰ ਸਕਦੇ ਹੋ। ਮੈਂ ਵੀ ਇੱਥੇ ਸਿੱਧੀ ਸਾਈਡ ਤੇ ਡਿਜ਼ਾਈਨ ਜਿਹੜਾ ਤੁਹਾਨੂੰ ਬਣਾ ਕੇ ਸਿਖਾਵਾਂਗੀ। ਬਹੁਤ ਹੀ ਸੋਹਣਾ ਤੇ ਬਹੁਤ ਪਿਆਰਾ ਡਿਜ਼ਾਈਨ ਹੈ। ਜੇਕਰ ਚੈਨਲ ਤੇ ਪਹਿਲੀ ਵਾਰੀ ਆਏ ਜੇ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਵੀਡੀਓ ਪਸੰਦ ਆਏ ਤੇ ਵੀਡੀਓ ਨੂੰ ਲਾਈਕ ਕਰਨਾ। ਡਿਜ਼ਾਈਨ ਦੀ ਪਹਿਲੀ ਸਿਲਾਈ ਹੈ, ਪਹਿਲਾ ਕੁੰਡਾ ਉਤਾਰ ਲਿਆ। ਹੁਣ ਦੋ ਕੁੰਡਿਆਂ ਨੂੰ ਆਪਾਂ ਇਸ ਤਰੀਕੇ ਦੇ ਨਾਲ ਬੈਕ ਲੂਪ ਤੋਂ ਇਕੱਠੇ ਬੁਣਨਾ। ਦੋ ਕੁੰਡਿਆਂ ਨੂੰ ਇਕੱਠੇ ਬੁਣ ਲਿਆ। ਹੁਣ ਧਾਗਾ ਆਪਣੀ ਵਾਲੀ ਸਾਈਡ ਕਰਕੇ ਇਹਨਾਂ ਕੁੰਡਿਆਂ ਨੂੰ ਦੁਬਾਰਾ ਆਪਾਂ ਉਲਟਾ ਬੁਣ ਲੈਣਾ। ਪਹਿਲਾਂ ਇੱਕ ਵਾਰੀ ਸਿੱਧਾ ਬੁਣ ਲਿਆ ਦੋਨਾਂ ਕੁੰਡਿਆਂ ਨੂੰ, ਹੁਣ ਉਲਟਾ ਬੁਣ ਲਿਆ। ਧਾਗਾ ਪਿੱਛੇ ਕਰਕੇ ਫਿਰ ਇਹੀ ਦੋ ਕੁੰਡੇ ਆਪਾਂ ਰਿਪੀਟ ਕਰਨੇ ਆ। ਵੇਖੋ, ਦੋ ਕੁੰਡੇ ਆ, ਇਹਨਾਂ ਨੂੰ ਪਹਿਲਾਂ ਬੈਕ ਲੂਪ ਦੇ ਨਾਲ ਆਪਾਂ ਸਿੱਧਾ ਬੁਣ ਲਿਆ, ਥੋੜਾ ਜਿਹਾ ਲੂਜ਼ ਕਰਕੇ ਧਾਗਾ ਆਪਣੀ ਵਾਲੀ ਸਾਈਡ ਕਰ ਲੈਣਾ, ਫਿਰ ਇਹਨਾਂ ਨੂੰ ਆਪਾਂ ਉਲਟੇ ਬੁਣ ਲੈਣਾ। ਫਿਰ ਧਾਗਾ ਪਿੱਛੇ ਕਰ ਲਾਂਗੇ। ਦੋ ਕੁੰਡਿਆਂ ਨੂੰ ਇਸ ਤਰ੍ਹਾਂ ਕਰਕੇ ਆਪਾਂ ਪਹਿਲਾਂ ਇਕੱਠੇ ਬੁਣ ਲੈਣਾ ਵਾ, ਫਿਰ ਧਾਗਾ ਆਪਣੀ ਵਾਲੀ ਸਾਈਡ ਕਰਕੇ ਦੋਨਾਂ ਨੂੰ ਫੇਰ ਆਪਾਂ ਅੱਗੋਂ ਦੀ ਬੁਣ ਲੈਣਾ। ਫਿਰ ਧਾਗਾ ਪਿੱਛੇ ਕਰਾਂਗੇ, ਦੋ ਕੁੰਡਿਆਂ ਨੂੰ ਪਹਿਲਾਂ ਇਸ ਤਰ੍ਹਾਂ ਕਰਕੇ ਇਕੱਠੇ ਬੁਣ ਲੈਣਾ, ਫਿਰ ਇਹਨਾਂ ਨੂੰ ਉਲਟਾ ਬੁਣ ਲੈਣਾ। ਇੱਕ ਵਾਰੀ ਸਿੱਧਾ ਬੁਣ ਲੈਣਾ ਬੈਕ ਸਾਈਡ ਤੋਂ, ਇੱਕ ਵਾਰੀ ਉਲਟਾ ਬੁਣ ਲੈਣਾ। ਬਸ ਇਹੀ ਦੋ ਕੁੰਡੇ ਆਪਾਂ ਬਾਰ-ਬਾਰ ਰਿਪੀਟ ਕਰਨੇ ਆ ਪੂਰੀ ਆਪਣੀ ਸਿਲਾਈ ਦੇ ਵਿੱਚ। ਦੋ ਹੀ ਕੁੰਡੇ ਆ ਜਿਨ੍ਹਾਂ ਨੂੰ ਆਪਾਂ ਰਿਪੀਟ ਕਰਦੇ ਜਾਣਾ। ਹੁਣ ਧਾਗਾ ਆਪਣੀ ਵਾਲੀ ਸਾਈਡ ਕਰਕੇ ਇਹਨਾਂ ਦੋ ਕੁੰਡਿਆਂ ਨੂੰ ਆਪਾਂ ਉਲਟੇ ਬਣਾ ਲੈਣਾ। ਧਾਗਾ ਪਿੱਛੇ ਕਰ ਲਾਂਗੇ। ਇੱਥੇ ਇੱਕ ਕੁੰਡਾ ਸਾਡੇ ਕੋਲ ਵਾਧੂ, ਇਹਨੂੰ ਆਪਾਂ ਰਹਿਣ ਦੇਵਾਂਗੇ ਤੇ ਲਾਸਟ ਵਾਲਾ ਜਿਹੜਾ ਉਹਨੂੰ ਵੀ ਸਿੱਧਾ ਬਣਾ ਲਾਂਗੇ। ਇਹ ਸਾਡੀ ਡਿਜ਼ਾਈਨ ਦੀ ਪਹਿਲੀ ਸਿਲਾਈ ਬਣ ਗਈ ਹੈ ਸਿੱਧੇ ਪਾਸਿਓਂ। ਹੁਣ ਆ ਗਏ ਆਪਾਂ ਉਲਟੇ ਪਾਸੇ ਦੂਸਰੀ ਸਿਲਾਈ ਤੇ। ਪਹਿਲਾ ਕੁੰਡਾ ਉਤਾਰ ਲੈਣਾ, ਫਿਰ ਧਾਗਾ ਪਿਛਲੇ ਪਾਸੇ ਕਰ ਲੈਣਾ ਤੇ ਸਾਰੇ ਕੁੰਡਿਆਂ ਨੂੰ ਸਿੱਧਾ ਸਿੱਧਾ ਬਣਾ ਲੈਣਾ। ਉਲਟੀ ਸਾਈਡ ਤੋਂ ਸਾਰੇ ਕੁੰਡਿਆਂ ਨੂੰ ਆਪਾਂ ਸਿੱਧਾ ਸਿੱਧਾ ਬਣਾ ਲੈਣਾ। ਦੂਸਰੀ ਸਿਲਾਈ ਹੈ ਡਿਜ਼ਾਈਨ ਦੀ, ਉਲਟੀ ਸਾਈਡ ਤੋਂ ਸਾਰੇ ਕੁੰਡੇ ਇਸ ਤਰੀਕੇ ਦੇ ਨਾਲ ਆਪਾਂ ਸਿੱਧੇ ਸਿੱਧੇ ਬਣਾ ਕੇ ਕੰਪਲੀਟ ਕਰ ਲਾਂਗੇ।
ਲਾਸਟ ਵਾਲਾ ਕੁੰਡਾ ਜਿਹੜਾ ਇਹਨੂੰ ਆਪਾਂ ਉਲਟਾ ਬਣਾ ਲਾਂਗੇ। ਇਹ ਸਾਡੀ ਡਿਜ਼ਾਈਨ ਦੀਆਂ ਦੋ ਸਲਾਈਆਂ ਬਣ ਗਈਆਂ। ਹੁਣ ਆ ਗਏ ਆਪਾਂ ਡਿਜ਼ਾਈਨ ਦੀ ਤੀਸਰੀ ਸਿਲਾਈ ਤੇ। ਤੀਸਰੀ ਸਿਲਾਈ ਵੇਖੋ ਕਿਸ ਤਰ੍ਹਾਂ ਬਣੇਗੀ। ਪਹਿਲਾ ਕੁੰਡਾ ਉਤਾਰ ਲੈਣਾ, ਫਿਰ ਅਗਲਾ ਕੁੰਡਾ ਜਿਹੜਾ ਇਹਨੂੰ ਆਪਾਂ ਸਿੱਧਾ ਬਣਾ ਲੈਣਾ। ਇੱਥੇ ਪਹਿਲਾਂ ਸਟਾਰਟਿੰਗ ਤੇ ਡਿਜ਼ਾਈਨ ਬਣਾਇਆ ਸੀ, ਹੁਣ ਅਗਲਾ ਕੁੰਡਾ ਸਿੱਧਾ ਬਣਾ ਲਿਆ। ਹੁਣ ਇਹ ਜਿਹੜੇ ਦੋ ਕੁੰਡੇ ਇਹਨਾਂ ਤੇ ਡਿਜ਼ਾਈਨ ਬਣੇਗਾ। ਪਹਿਲਾਂ ਸਿੱਧਾ ਬਣਾ ਲਿਆ, ਧਾਗਾ ਆਪਣੀ ਵਾਲੀ ਸਾਈਡ ਕਰ ਲਿਆ, ਦੋ ਤੋਂ ਇੱਕ ਕਰਤਾ, ਧਾਗਾ ਪਿੱਛੇ ਕਰਾਂਗੇ। ਪਹਿਲਾਂ ਦੋ ਕੁੰਡਿਆਂ ਨੂੰ ਇਸ ਤਰ੍ਹਾਂ ਬੈਕ ਲੂਪ ਦੇ ਨਾਲ ਬਣਾਵਾਂਗੇ, ਫਿਰ ਆਪਣੀ ਵਾਲੀ ਸਾਈਡ ਧਾਗਾ ਕਰਕੇ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਾਂਗੇ। ਬਹੁਤ ਹੀ ਸੋਹਣਾ ਲੱਗਦਾ ਹੈ, ਛੋਟਾ ਛੋਟਾ ਡਿਜ਼ਾਈਨ ਹੈ। ਤੁਸੀਂ ਕਿਸੇ ਵੀ ਕੋਟੀ ਸਵੈਟਰ ਤੇ ਇਸ ਨੂੰ ਪਾ ਕੇ ਰੈਡੀ ਕਰ ਸਕਦੇ ਜੇ ਤੇ ਬਣਿਆ ਹੋਇਆ ਇਹ ਬਹੁਤ ਹੀ ਸੋਹਣਾ ਲੱਗਦਾ। ਬਸ ਇਹੀ ਚਾਰ ਸਲਾਈਆਂ ਨੇ, ਜਦੋਂ ਆਪਾਂ ਬਣਾਉਂਦੇ ਜਾਵਾਂਗੇ ਤੇ ਬਹੁਤ ਸੋਹਣਾ ਡਿਜ਼ਾਈਨ ਜਿਹੜਾ ਸਾਡਾ ਬਣ ਕੇ ਰੈਡੀ ਹੋਏਗਾ। ਤੇ ਇੰਨੇ ਸੌਖੇ ਡਿਜ਼ਾਈਨ ਜਿਹੜੇ ਆ ਉਹ ਆਪਾਂ ਜਲਦੀ ਜਲਦੀ ਬਣਾ ਕੇ ਆਪਣੀ ਸਵੈਟਰ ਆ ਰੈਡੀ ਕਰ ਸਕਦੇ ਆ। ਵੇਖੋ, ਹੁਣ ਆ ਗਏ ਆ ਫਿਰ ਉਲਟੀ ਸਾਈਡ ਤੇ। ਚੌਥੀ ਸਿਲਾਈ ਆ, ਪਹਿਲਾ ਕੁੰਡਾ ਉਤਾਰ ਲਿਆ, ਧਾਗਾ ਬੈਕ ਸਾਈਡ ਤੇ ਕਰਾਂਗੇ, ਸਾਰੇ ਕੁੰਡੇ ਸਿੱਧੇ ਸਿੱਧੇ ਬਣਾ ਲੈਣੇ। ਉਲਟੀ ਸਾਈਡ ਤੋਂ ਪੂਰੀ ਸਿਲਾਈ ਜਿਹੜੀ ਆ ਉਹ ਸਿੱਧੀ ਸਿੱਧੀ ਬਣ ਜਾਣੀ ਹੈ। ਤੇ ਇਹੀ ਚਾਰ ਸਲਾਈਆਂ ਨੂੰ ਅਸੀਂ ਬਾਰ-ਬਾਰ ਬਾਰ-ਬਾਰ ਰਿਪੀਟ ਕਰਦੇ ਜਾਣਾ ਆ ਤੇ ਡਿਜ਼ਾਈਨ ਸਾਡਾ ਜਿਹੜਾ ਬਹੁਤ ਸੋਹਣਾ ਬਣ ਕੇ ਤਿਆਰ ਹੁੰਦਾ ਜਾਣਾ ਹੈ। ਤੁਸੀਂ ਵੀ ਇਸ ਨੂੰ ਕਿਸੇ ਵੀ ਕੋਟੀ ਸਵੈਟਰ ਤੇ ਬਣਾ ਕੇ ਤਿਆਰ ਕਰ ਸਕਦੇ ਜੀ। ਇਹ ਵੇਖੋ, ਉਲਟੀ ਸਾਈਡ ਤੋਂ ਵੀ ਇਹ ਇਸ ਤਰ੍ਹਾਂ ਦਾ ਨਜ਼ਰ ਆਉਂਦਾ। ਥੋੜਾ ਜਿਹਾ ਡਿਜ਼ਾਈਨ ਜਿਹੜਾ ਉਲਟੀ ਸਾਈਡ ਤੇ ਵੀ ਬਣਦਾ ਤੇ ਸਿੱਧੀ ਸਾਈਡ ਤੇ ਇਸ ਤਰੀਕੇ ਦੇ ਨਾਲ ਬਣ ਜਾਂਦਾ ਹੈ। ਜਦੋਂ ਆਪਾਂ ਇਸ ਨੂੰ ਅੱਗੇ ਤੋਂ ਅੱਗੇ ਬਣਾਉਂਦੇ ਜਾਵਾਂਗੇ ਤੇ ਡਿਜ਼ਾਈਨ ਜਿਹੜਾ ਇਸ ਤਰ੍ਹਾਂ ਬਣਦਾ ਜਾਣਾ ਹੈ। ਤੁਸੀਂ ਫੋਟੋ ਦੇ ਵਿੱਚ ਦੇਖ ਸਕਦੇ ਹੋ ਜਿਵੇਂ ਡਿਜ਼ਾਈਨ ਬਣਿਆ ਹੋਇਆ ਹੈ। ਇਹੀ ਚਾਰ ਸਲਾਈਆਂ ਬਸ ਅਸੀਂ ਬਾਰ-ਬਾਰ ਰਿਪੀਟ ਕਰਦੇ ਜਾਣਾ ਹੈ ਤੇ ਡਿਜ਼ਾਈਨ ਸਾਡਾ ਤਿਆਰ ਹੁੰਦਾ ਜਾਣਾ ਹੈ। ਜੇਕਰ ਵੀਡੀਓ ਪਸੰਦ ਆਈ ਆ ਤੇ ਲਾਈਕ ਜ਼ਰੂਰ ਕਰ ਦਿਓ। ਮਿਲਦੇ ਹਾਂ ਫਿਰ ਇਸ ਤਰ੍ਹਾਂ ਦੇ ਪਿਆਰੇ ਜਿਹੇ ਡਿਜ਼ਾਈਨ ਦੇ ਨਾਲ ਅਗਲੀ ਵੀਡੀਓ ਵਿੱਚ। ਐਂਡ ਤੱਕ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।